ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਆਪਾਂ ਲੈ ਕੇ ਆਏ ਜੀ ਬਹੁਤ ਸੋਹਣੀਆਂ ਜਾਕਟਾਂ ਤੇ ਬਲੌਜ। ਆ ਦੇਖੋ ਜੀ, ਇਸ ਤਰ੍ਹਾਂ ਬਣਾਈ ਆਪਾਂ ਇਹ ਜਾਕਟ। ਦੇਖੋ ਜੀ, ਪੂਰੀ ਦਿਖਾਉਣੀ ਹੈ ਤੁਹਾਨੂੰ ਆਪਾਂ ਇਸ ਤਰ੍ਹਾਂ। ਇਹ ਹੈਵੀ ਨਾਪ ਦੀ ਜਾਕਟ ਹੈ ਜੀ। ਇਹਦੇ ਆਪਾਂ ਲਾਏ ਸੀਗੇ ਜੀ 65 ਕੁੰਡੇ ਮਗਰਲੇ ਪੀਸ ਦੇ ਲਾਏ ਸੀਗੇ ਤੇ 35 35 ਜੋੜ ਆਪਾਂ ਲਾਏ ਸੀਗੇ ਜੀ ਮੂਹਰਲੇ। ਤੇ ਆਪਾਂ ਬਟਨ ਪੱਟੀ ਦੇ ਰੱਖੇ ਹੈ ਜੀ 10 10, 10 ਕੁੰਡੇ ਇੱਧਰ, 10 ਕੁੰਡੇ ਇੱਧਰ। ਬਹੁਤ ਸੋਹਣੀ ਬਣਾ ਕੇ ਆਪਾਂ ਤਿਆਰ ਕਰੀ ਹੈ ਜੀ। ਆ ਦੇਖੋ, ਐਵੇਂ ਦਾ ਇਹਦਾ ਆਪਾਂ ਗਲਾ ਬਣਾਇਆ ਹੈਗਾ, ਬਹੁਤ ਸੋਹਣਾ ਗਲਾ ਹੈ ਜੀ। ਦੇਖੋ, ਆ ਮੋਢੇ ਬਣਾਏ ਹੈ ਜੀ। ਮੋਢੇ ਆਪਾਂ ਮਗਰੋਂ ਬਣਾਏ ਜੀ ਸਲਾਈਆਂ ਤੇ। ਤੇ ਮੋਢਿਆਂ ਦੇ ਆਪਾਂ ਲਏ ਹੈ ਜੀ 30 30 ਜੋੜ ਇੱਕ ਪਾਸੇ ਦੇ, 60 ਜੋੜ ਹੋ ਗਏ ਜੀ, 120 ਕੁੰਡੇ। ਦੇਖੋ ਜੀ, ਦੋਨਾਂ ਪਾਸੇ ਆਪਾਂ ਇੱਕੋ ਜਿਹੇ, ਬਿਲਕੁਲ ਇੱਕੋ ਜੀ। ਬਹੁਤ ਸੋਹਣੀ ਲੁੱਕ ਦੀ ਇਹ ਤਿਆਰ ਹੋਈ ਹੈ, ਬਹੁਤ ਸੋਹਣੀ ਆਈ ਹੈ ਬਣ ਕੇ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਬਟਨ ਲਗਾਏ ਹੈ ਜੀ। ਬਟਨ ਲਾਏ ਜੀ ਆਪਾਂ ਸੱਤ ਸੱਤ ਬਟਨ ਲਾਏ ਹੈ ਜੀ। ਦੇਖੋ ਇਸ ਤਰ੍ਹਾਂ। ਤੇ ਇਹਦੀ ਬੁਣਤੀ ਜੇ ਭੈਣਾਂ ਪਾਉਣਾ ਚਾਹੁੰਦੀਆਂ ਤਾਂ ਆਪਣੇ ਚੈਨਲ ਤੇ ਜਾ ਕੇ ਦੇਖੋ ਤੁਸੀਂ, ਕਮੈਂਟ ਕਰਕੇ ਦੱਸਿਓ। ਆਪਾਂ ਬੁਣਤੀ ਤੁਹਾਨੂੰ ਇਹਦੀ ਜ਼ਰੂਰ ਬਣਾ ਕੇ ਦਿਖਾਵਾਂਗੇ। ਇਹਦੀ ਬੁਣਤੀ ਨਹੀਂ ਆਪਾਂ ਹਜੇ ਪਾਈ ਜੀ ਚੈਨਲ ਤੇ। ਆ ਦੇਖੋ, ਇਸ ਤਰ੍ਹਾਂ ਦਾ ਆਪਾਂ ਇਹਦਾ ਬਾਰਡਰ ਬਣਾਇਆ ਜੀ। ਆ ਦੇਖੋ, ਇਸ ਤਰ੍ਹਾਂ ਦਾ ਬਾਰਡਰ ਬਣਾਇਆ। ਜੇ ਮੇਰੀਆਂ ਭੈਣਾਂ ਬਾਰਡਰ ਬਣਾਉਣਾ ਚਾਹੁੰਦੀਆਂ ਤਾਂ ਆਪਾਂ ਇਹ ਬਾਰਡਰ ਦੀ ਵੀਡੀਓ ਵੀ ਅਪਲੋਡ ਕਰਾਂਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ ਬੁਣਤੀ ਦੇਖਣ ਲਈ। ਲਓ ਜੀ, ਇਹ ਸੀਗੀ ਆਪਣੀ ਹੈਵੀ ਨਾਪ ਦੀ ਜਾਕਟ। ਤੇ ਆਪਾਂ ਜੇਬਾਂ ਇਹਦੀਆਂ ਇਸ ਤਰ੍ਹਾਂ ਬਣਾਈਆਂ ਨੇ। ਆ ਦੇਖੋ ਜੀ, 14 ਜੋੜ ਆਪਾਂ ਜੇਬ ਦੇ ਰੱਖੇ ਸੀਗੇ ਜੀ। ਬਹੁਤ ਸੋਹਣੀ ਆ। ਆ ਦੇਖੋ, ਇਸ ਤਰ੍ਹਾਂ ਬਹੁਤ ਸੋਹਣੀ ਇਹਦੀ ਜੇਬ ਬਣੀ ਹੈ। ਲਓ ਜੀ, ਹੁਣ ਦਿਖਾਉਣੇ ਆ ਜੀ ਆਪਾਂ ਬਲੌਜ। ਆ ਦੇਖੋ, ਇਹ ਆਪਣਾ ਜੀ ਮੀਡੀਅਮ ਜੇ ਨਾਪ ਦਾ, ਬਿਲਕੁਲ ਪਤਲੇ ਨਾਪ ਦਾ ਬਲੌਜ ਆਪਾਂ ਬਣਾ ਕੇ ਤਿਆਰ ਕਰਿਆ ਇਸ ਤਰ੍ਹਾਂ। ਦੇਖੋ, ਬਹੁਤ ਸੋਹਣਾ ਬਣ ਕੇ ਤਿਆਰ ਹੋਇਆ ਜੀ। ਤੇ ਬਲੌਜ ਦੇ ਆਪਾਂ ਲਾਏ ਸੀਗੇ ਜੀ, ਪਿਛਲੇ ਲਾਏ ਸੀਗੇ ਆਪਾਂ 52 ਜੋੜ, ਤਿੰਨ ਜੋੜ ਆਪਾਂ ਤਾਹਾਂ ਜਾ ਕੇ ਵਧਾ ਲਏ ਸੀਗੇ ਜੀ। ਆ ਦੇਖੋ ਇਸ ਤਰ੍ਹਾਂ। ਤੇ ਇਹ ਬੁਣਤੀ ਦੀ ਵੀਡੀਓ ਆਪਾਂ ਪਾ ਚੁੱਕੇ ਹਾਂ ਜੀ ਆਪਣੇ ਚੈਨਲ ਤੇ। ਜੇ ਬੁਣਤੀ ਦੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਕਰੋ ਨਾ ਸਬਸਕ੍ਰਾਈਬ। ਇਸ ਤਰ੍ਹਾਂ ਦਾ ਦੇਖੋ, ਤੇ ਆਪਾਂ ਕਰੋਸ਼ੀਆ ਕਰਿਆ ਜੀ ਗਲੇ ਤੇ ਇਸ ਤਰ੍ਹਾਂ। ਆ ਦੇਖੋ, ਬਹੁਤ ਸੋਹਣਾ ਕਰੋਸ਼ੀਏ ਤੇ ਆਪਾਂ ਗਲੇ ਤੇ ਕਰੋਸ਼ੀਆ ਕਰਿਆ। ਬੈਕ ਸਾਈਡ ਤੋਂ ਵੀ ਆਪਾਂ ਆ ਦੇਖੋ, ਇਸ ਤਰ੍ਹਾਂ ਦਾ ਗਲਾ ਬਣਾਇਆ ਜੀ। ਪਿਛਲੇ ਪੀਸ ਨੂੰ ਥੋੜਾ ਜਿਹਾ ਘੱਟ ਰੱਖਿਆ ਜੀ ਇਹ। ਆ ਦੇਖੋ, ਤੇ ਆਪਾਂ ਮੋਢੇ ਤੇ ਵੀ ਕਰੋਸ਼ੀਆ ਕਰਿਆ ਜੀ। ਆ ਦੇਖੋ, ਇਸ ਤਰ੍ਹਾਂ ਦਾ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ। ਤੇ ਮੂਰਲੇ ਵੀ ਆਪਾਂ ਉਨੇ, ਮੂਰਲੇ ਪੀਸ ਦੇ ਵੀ 19 ਜੋੜ ਲਏ ਸੀਗੇ ਜੀ ਆਪਾਂ, 52 ਜੋੜ। ਤੇ ਮੂਹਰੇ ਆਪਾਂ ਵਧਾਤੇ ਸੀਗੇ ਜੀ 6 ਜੋੜ, ਕਿਉਂਕਿ ਛਾਤੀ ਭਾਰੀ ਹੁੰਦੀ ਹੈ ਭੈਣਾਂ ਦੀ ਤੇ ਵਧੀਆ ਫਿਟਿੰਗ ਬਣਦੀ ਹੈ। ਫਿਰ ਫਿਟਿੰਗ ਵਾਲਾ ਆਪਾਂ ਇਹ ਬਲਾਊਜ਼ ਬਣਾਇਆ ਜੀ। ਤੇ ਬਾਰਡਰ ਇਹਦਾ ਬਣਾਇਆ ਸੀਗਾ ਆਪਾਂ 6 ਇੰਚ, ਤੇ 6 ਇੰਚ ਤਾਂ 12 ਇੰਚ ਤੋਂ ਆਪਾਂ ਇਹਦੇ ਮੋਢੇ ਰੱਖੇ ਆ ਜੀ। ਆ ਦੇਖੋ, ਤੇ 8 ਇੰਚ ਦੇ ਇਹਦੇ ਮੋਢੇ ਨੇ ਜੀ। ਲਓ ਜੀ, ਆ ਹੈਗਾ ਜੀ ਮੀਡੀਅਮ ਜਿਹਾ ਨਾਪ। ਆ ਵੀ ਬਹੁਤ ਸੋਹਣੀ ਜਾਕਟ ਆਪਾਂ ਤਿਆਰ ਕਰੀ ਹੈ ਬਣਾ ਕੇ। ਇਹ ਡਿਜ਼ਾਈਨ ਦੀ ਵੀ ਵੀਡੀਓ ਨਹੀਂ ਪਾਈ ਹੈ ਜੀ ਆਪਾਂ ਜੀ, ਪਾਵਾਂਗੇ ਬਣਾ ਕੇ। ਆ ਦੇਖੋ, ਇਸ ਤਰ੍ਹਾਂ ਦੀ ਬਹੁਤ ਸੋਹਣੀ ਇਹ ਬਣ ਕੇ ਤਿਆਰ ਹੋਈ ਹੈ ਜਾਕਟ ਆਪਣੀ। ਲਓ ਜੀ, ਇਹ ਆ ਗਈ ਆਪਣੀ ਹੈਵੀ ਨਾਪ ਦੀ। ਇਹ ਆ ਗਈ ਮੀਡੀਅਮ ਜਿਹਾ ਨਾਪ ਹੈ ਜੀ ਆਪਣਾ। ਆ ਦੇਖੋ ਜੀ, ਇਸ ਤਰ੍ਹਾਂ ਦੇ ਇਹਦਾ ਗਲਾ ਬਣਿਆ। ਮੋਢੇ ਆਪਾਂ ਬਾਅਦ ਚ ਬਣਾਏ ਹੈ ਜੀ। ਆ ਦੇਖੋ, ਇਹਦੇ ਆਪਾਂ ਲਏ ਸੀਗੇ ਜੀ 25 25 ਜੋੜ। 25 ਜੋੜ ਮੂਹਰਲੇ ਪੀਸ ਤੋਂ ਚੱਕੇ ਸੀ, 25 ਜੋੜ ਬੈਕ ਸਾਈਡ ਤੋਂ। ਇਹ 50 ਜੋੜ ਦੇ ਆਪਾਂ ਮੋਢੇ ਬਣਾਏ ਹੈ ਜੀ। ਆ ਦੇਖੋ, ਇਸ ਤਰ੍ਹਾਂ ਆਪਾਂ ਇਹ 'ਚ ਫਿਟਿੰਗ ਪਾਈ ਹੈ ਜੀ ਪਲੇਨ ਸਲਾਈਆਂ ਦੀ, ਦੋ ਉਲਟੇ ਦੋ ਸਿੱਧਿਆਂ ਦੀ। ਬਹੁਤ ਸੋਹਣੀ ਇਹ ਜਾਕਟ ਆਪਣੀ ਬਣ ਕੇ ਤਿਆਰ ਹੋਈ ਹੈ ਜੀ। ਜੇਬਾਂ ਰੱਖੀਆਂ ਨੇ, ਇਹ ਜੇਬਾਂ ਦੇ ਆਪਾਂ ਰੱਖੇ ਸੀਗੇ ਜੀ 12 12, 12 ਜੋੜ। ਆ ਦੇਖੋ, ਇਹ ਮੀਡੀਅਮ ਜੇ ਨਾਪ ਦੀ ਹੈ ਜੀ, ਤਾਂ ਹੀ ਆਪਾਂ ਇਹਦੇ 12 ਜੋੜ ਰੱਖੇ। ਤੇ ਬਟਨ ਪੱਟੀ ਦੇ ਆਪਾਂ 19 ਰੱਖੇ ਸੀ ਸੇਮ, ਜਿੰਨੇ ਆਪਾਂ ਇਹਦੇ ਰੱਖੇ ਜੀ। ਆ ਦੇਖੋ, ਤੇ ਇਹ ਵਾਲਾ ਆਪਾਂ ਇਹਦਾ ਬਣਾਇਆ ਜੀ ਬਾਰਡਰ। ਤੇ ਜੇ ਮੇਰੀਆਂ ਭੈਣਾਂ ਬਾਰਡਰ ਦੀ ਵੀਡੀਓ ਤੇ ਆ ਡਿਜ਼ਾਈਨ ਦੀ ਉੱਪਰਲੇ ਦੀ ਦੇਖਣਾ ਚਾਹੁੰਦੀਆਂ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਬਹੁਤ ਸੋਹਣੇ ਆਪਣੀ ਇਹ ਜਾਕਟਾਂ ਬਲੌਜ ਬਣਾ ਕੇ ਆਪਾਂ ਤਿਆਰ ਕਰੀਏ ਜੀ। ਵੀਡੀਓ ਦੇਖਣ ਲਈ ਘੰਟੀ ਵਾਲਾ ਬਟਨ ਜ਼ਰੂਰ ਦਬਾ ਦਿਆ ਕਰੋ ਜੀ। ਦੇਖੋ, ਤਾਂ ਕਿ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਆਪਾਂ ਲੈ ਕੇ ਅੱਗੇ ਜੀ ਸੋਹਣੇ ਸੋਹਣੇ ਜਿਹੇ ਡਿਜ਼ਾਈਨ। ਆ ਦੇਖੋ, ਇਸ ਤਰ੍ਹਾਂ ਐਂਡ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ ਜੀ, ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕਰਿਆ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਐਂਡ ਤੱਕ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।